ਪ੍ਰਭੂ ਯਿਸ਼ੂ ਮਸੀਹ ਦੀ ਯਾਦ ਵਿੱਚ ਅ, ਪਹਿਲਾਂ ਸਤਸੰਗ ਕੀਤਾ ਗਿਆ, ਭਜਨ ਕੀਰਤਨ ਗਾਏ ਗਏ ਔਰ ਇਸ ਇਵੈਂਟ ਵਿੱਚ ਬੱਚਿਆਂ ਨੇ ਅ, ਡਾਂਸ ਕੀਤਾ, ਭੰਗੜਾ ਕੀਤਾ ਔਰ ਬਜ਼ੁਰਗਾਂ ਦੇ ਲਈ ਅੱਜ ਸ਼ਾਲ ਵੰਡੇ ਗਏ ਔਰ ਬੱਚਿਆਂ ਨੂੰ ਗਿਫਟ ਦਿੱਤੇ ਗਏ।
ਅੱਜ ਦੇ ਦਿਨ ਸਾਡੇ ਯਿਸੂ ਮਸੀਹ ਪੈਦਾ ਹੋਏ ਸੀਗੇ ਤੇ ਸਾਨੂੰ ਅੱਜ ਬਹੁਤ ਖੁਸ਼ੀ ਹੈ, ਅਸੀਂ ਉਹਨੂੰ ਸੈਲੀਬ੍ਰੇਟ ਕਰ ਰਹੇ ਹਾਂ।
Ludhiana ਸਲੇਮ ਟਾਬਰੀ ਵਿਖੇ The Temple of God Church ਵਿਖੇ ਅੱਜ ਪ੍ਰਭੂ ਯਿਸ਼ੂ ਮਸੀਹ ਦਾ ਜਨਮੋਤਸਵ ਬੜੀ ਪ੍ਰੇਮ ਸ਼ਰਧਾ ਭਾਵਨਾ ਮਨਾਇਆ ਜਾ ਰਿਹਾ। ਜੀ ਹਾਂ, ਤੁਹਾਨੂੰ ਦਿਖਾ ਦਿੰਦੇ ਹਾਂ ਕਿ ਤਸਵੀਰਾਂ ਨੇ The Temple of God Church ਦੀਆਂ ਤੇ ਕਿਸ ਤਰ੍ਹਾਂ ਪ੍ਰੇਮ ਪਿਆਰ ਦੇ ਨਾਲ ਮੋਮਬੱਤੀਆਂ ਲਗਾ ਕੇ ਆਪ ਦੀ ਸ਼ਰਧਾ ਸੁਮਨ ਅਰਪਿਤ ਕੀਤੀ ਜਾ ਰਹੀ ਹੈ ਪ੍ਰਭੂ ਯਿਸ਼ੂ ਮਸੀਹ ਦੇ ਲਈ। ਸੋ ਆਹ ਦੇਖ ਸਕਦੇ ਹੋ ਕਿ ਬਹੁਤ ਸੋਹਣੇ ਤਰੀਕੇ ਦੇ ਨਾਲ ਸਾਰਾ ਸਜਾਇਆ ਗਿਆ ਹੈ। ਇਹ ਉਸ ਵਕਤ ਦਾ ਪੂਰਾ ਦ੍ਰਿਸ਼ ਡਿਪਿਕਟ ਕੀਤਾ ਗਿਆ ਜੋ ਕਈ ਹਜ਼ਾਰ ਸਾਲ ਪਹਿਲਾਂ ਸ਼ਾਇਦ ਇਹ ਸਾਰਾ ਕੁਝ ਇਸ ਤਰ੍ਹਾਂ ਡਿਪਿਕਟ ਹੋਇਆ ਹੋਊਗਾ, ਬਣਿਆ ਹੋਊਗਾ। ਸੋ ਦੇਖ ਸਕਦੇ ਹੋ ਕਿ ਕਿੰਨੇ ਹੀ ਖੂਬਸੂਰਤ ਤਰੀਕੇ ਨਾਲ ਕਿੰਨੇ ਹੀ ਖੂਬਸੂਰਤ ਤਰੀਕੇ ਦੇ ਨਾਲ ਸਾਰਾ ਕੁਝ ਦਿਖਾਇਆ ਜਾ ਰਿਹਾ ਹੈ।
ਬਹੁਤ ਵਧੀਆ। ਮੈਰੀ ਕ੍ਰਿਸਮਸ ਸਭ ਨੂੰ। ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਹੈ ਕਿ ਅੱਜ ਦਾ ਦਿਹਾੜਾ ਜਿਹੜਾ ਯਿਸੂ ਮਸੀਹ ਦੇ ਨਾਮ ਤੇ ਹੈ ਤੇ ਅੱਜ ਦੇ ਦਿਨ ਸਾਡੇ ਯਿਸੂ ਮਸੀਹ ਪੈਦਾ ਹੋਏ ਸੀਗੇ ਤੇ ਸਾਨੂੰ ਅੱਜ ਬਹੁਤ ਖੁਸ਼ੀ ਹੈ, ਅਸੀਂ ਉਹਨੂੰ ਸੈਲੀਬ੍ਰੇਟ ਕਰ ਰਹੇ ਹਾਂ। So thank you.
ਸੋ ਹਰ ਦਿਲ ਦੇ ਵਿੱਚ ਅੱਜ ਖੁਸ਼ੀ ਹੈ, ਪ੍ਰਭੂ ਯਿਸ਼ੂ ਮਸੀਹ ਦੇ ਜਨਮੋਤਸਵ ਤੇ ਕ੍ਰਿਸਮਸ ਦਾ ਜੋ ਤਿਉਹਾਰ ਹੈ ਉਹ ਮਨਾਇਆ ਜਾ ਰਿਹਾ ਹੈ ਮੈਰੀ ਕ੍ਰਿਸਮਸ ਦੇ ਨਾਲ। ਸੋ ਦਿਖਾ ਰਹੇ ਹਾਂ The Temple of God Church ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਅੱਜ ਲੰਗਰ ਪਾਣੀ ਦੇ ਨਾਲ ਖਾਂਦੇ ਪੀਂਦਿਆਂ ਹੋਇਆਂ ਸ਼ਰਧਾਲੂਆਂ ਨੇ ਆ ਕੇ ਸ਼ਰਧਾ ਸੁਮਨ ਅਰਪਿਤ ਕੀਤੇ ਹੈ ਅਤੇ ਪ੍ਰੇਅਰ ਕਰਕੇ ਇਸ ਮੈਰੀ ਕ੍ਰਿਸਮਸ ਨੂੰ ਬਖੂਬੀ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਮਨਾਇਆ ਗਿਆ ਹੈ। ਸੋ ਦੇਖ ਸਕਦੇ ਹੋ ਅੱਜ ਦਾ ਮਾਹੌਲ, ਅੱਜ ਦਾ ਦ੍ਰਿਸ਼।
ਮੇਰਾ ਨਾਮ ਪਾਸਟਰ ਅਲੀਸ਼ਾ ਸੁਲਤਾਨ ਹੈ। The Temple of God Church ਦੇ ਵਿੱਚ ਅੱਜ ਕ੍ਰਿਸਮਸ ਦਿਹਾੜਾ ਮਨਾਇਆ ਗਿਆ, ਜਿਹਦੇ ਵਿੱਚ ਹਜ਼ਾਰਾਂ ਦੇ ਲੋਕ ਤਾਦਾਦ 'ਚ ਲੋਕਾਂ ਨੇ ਆ ਕੇ ਸ਼ਾਮਿਲ ਹੋਏ ਔਰ ਇਸ ਦਿਨ ਪ੍ਰਭੂ ਯੀਸ਼ੂ ਮਸੀਹ ਦੀ ਯਾਦ ਵਿੱਚ ਅ, ਪਹਿਲਾਂ ਸਤਸੰਗ ਕੀਤਾ ਗਿਆ, ਭਜਨ ਕੀਰਤਨ ਗਾਏ ਗਏ ਔਰ ਇਸ ਇਵੈਂਟ ਵਿੱਚ ਬੱਚਿਆਂ ਨੇ ਅ, ਡਾਂਸ ਕੀਤਾ, ਭੰਗੜਾ ਕੀਤਾ ਔਰ ਬਜ਼ੁਰਗਾਂ ਦੇ ਲਈ ਅੱਜ ਸ਼ਾਲ ਵੰਡੇ ਗਏ ਔਰ ਬੱਚਿਆਂ ਨੂੰ ਗਿਫਟਸ ਦਿੱਤੇ ਗਏ। ਔਰ ਇੱਥੇ ਹੀ ਅਸੀਂ ਅੱਜ ਸੰਸਾਰ ਦੇ ਲਈ ਸ਼ਾਂਤੀ ਦੀ ਦੁਆ ਕੀਤੀ ਹੈ ਕਿ ਪ੍ਰਭੂ ਸਭ ਦੇ ਲਈ ਘਰਾਂ ਦੀ ਸਲਾਮਤੀ ਬਣਾਈ ਰੱਖੇ, ਸਭ ਦੇ ਘਰਾਂ 'ਚ ਸ਼ਾਂਤੀ ਬਣੀ ਰੱਖੇ, ਕਿਉਂਕਿ ਜਿਹੜਾ ਚੜ੍ਹਦਾ ਸਾਲ ਆ ਰਿਹਾ ਹੈ ਤੇ ਉਹ ਚੜ੍ਹਦੇ ਸਾਲ ਵਿੱਚ ਪ੍ਰਭੂ ਸਭ ਦੇ ਘਰਾਂ 'ਚ ਬਰਕਤ ਬਣਾਈ ਰੱਖੇ। ਔਰ ਅਸੀਂ ਉੱਥੇ ਹੀ ਨੌਜਵਾਨਾਂ ਨੂੰ ਵੀ ਇਹ ਤਾਕੀਦ ਕਰਦੇ ਹਾਂ ਕਿ ਸਮਾਜ ਦੇ ਵਿੱਚ ਰਹਿੰਦੇ ਹੋਏ ਸੰਸਾਰ ਦੀਆਂ ਹਰ ਪ੍ਰਕਾਰ ਦੀਆਂ ਅਭਿਲਾਸ਼ਾ ਨੂੰ ਛੱਡ ਕੇ ਪ੍ਰਭੂ ਭਗਤੀ ਵੱਲ ਲੱਗੋ, ਰੂਹਦਾਰੀ ਵੱਲ ਲੱਗੋ, ਜਿੱਥੋਂ ਸ- ਸਾਨੂੰ ਸਭਨਾਂ ਨੂੰ ਸੁੱਖ ਮਿਲਦਾ ਹੈ।
ਕਿੰਨਾ ਕੁ ਸਰ ਉਤਸ਼ਾਹ ਅੱਜ ਪਬਲਿਕ ਦੇ ਵਿੱਚ ਦੇਖਣ ਨੂੰ?
ਅੱਜ ਲੋਕਾਂ ਦੇ ਅਸੀਂ ਦੇਖਦੇ ਹਾਂ ਬਹੁਤ ਸਾਰਾ ਬਹੁਤ ਸਾਰਾ ਉਤਸ਼ਾਹ ਰਿਹਾ ਔਰ ਬਹੁਤ ਸਾਰੇ ਲੋਕਾਂ ਨੇ ਆ ਕੇ ਸ਼ਾਮਿਲ ਹੋਏ।
ਸੋ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਕ੍ਰਿਸਮਸ ਦੇ ਮੌਕੇ ਤੇ ਜਦੋਂ ਸਾਰੇ ਲੋਕ ਦਿਲੋਂ ਆ ਕੇ ਇਸ ਤਰ੍ਹਾਂ ਆਪਣੇ ਪਰਿਵਾਰ ਲਈ ਖੁਸ਼ੀਆਂ ਲਈ ਪ੍ਰਾਰਥਨਾ ਕਰਦੇ ਆ ਤੇ ਪ੍ਰਭੂ ਯੀਸ਼ੂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ, ਤੇ ਕਿਤੇ ਨਾ ਕਿਤੇ ਨੇ ਆਪਣੇ ਆਪ ਤੇ ਇੱਕ ਸੋਨੇ ਤੇ ਸੁਹਾਗਾ ਹੁੰਦਾ ਹੋਇਆ, ਪਰਿਵਾਰਾਂ ਲਈ ਖੁਸ਼ੀਆਂ ਲਿਆਂਦਾ ਹੋਇਆ ਨਜ਼ਰ ਆਉਂਦਾ ਹੈ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live ਨਿਊਜ਼।